ਮੁਕਾਬਲਾ ਜਿਹੜਾ ਕਰਵਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ, ਅਕਾਲੀ ਅਤੇ ਨਾਲ ਹੀ ਕਾਂਗਰਸ ਪਾਰਟੀ ਦੇ ਅਤੇ ਹੋਰ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਅਤੇ ਹੋਰ ਵੀ ਵਾਰਡ ਵਾਸੀਆਂ ਵੱਲੋਂ ਜਿਹੜੀ ਸ਼ਮੂਲੀਅਤ ਕੀਤੀ ਗਈ ਹੈ, ਜਿਸ ਦੇ ਵਿੱਚ ਮੁਕਾਬਲੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਸਾਰੇ ਇੱਕ ਮੰਚ ਤੇ ਲੀਡਰ ਇਕੱਠੇ ਦਿਖਾਈ ਦਿੱਤੇ ਤੇ ਕੁਰਾਲੀ ਦੇ ਵਾਰਡ ਨੰਬਰ ਛੇ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਟੂਰਨਾਮੈਂਟ ਕਰਵਾ ਕੇ, ਜੋ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ ਅ, ਰੋਕੀ, ਉਹਨਾਂ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਇਸ ਦੇ ਵਿੱਚ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਕਿ ਮੋਬਾਈਲਾਂ ਨੂੰ ਛੱਡ ਕੇ ਹੁਣ ਰਵਾਇਤੀ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ। ਗੱਲਬਾਤ ਵੀ ਕਰਦੇ ਨੇ ਸਿਆਸੀ ਆਗੂਆਂ ਦੇ ਨਾਲ ਤੇ ਜਾਣਦੇ ਆਖਰ ਕੀ ਕਹਿਣਾ ਚਾਹੁੰਦੇ ਆ ਇਹ।
ਬਿਲਕੁਲ, ਮੋਬਾਈਲ ਛੱਡੋ, ਖੇਡਾਂ ਅਪਣਾਓ। ਤੇ ਇਹ ਸਾਡੇ ਅਮਨਦੀਪ ਰੌਕੀ ਜੀ, ਇਹ ਵਾਰਡ ਨੰਬਰ ਛੇ 'ਚ ਵੀ ਰਹਿ ਰਹੇ ਆ ਤੇ ਇਹ ਜੋ ਪੰਜਾਬ 'ਚ ਯੂਥ ਕਲੱਬ ਬਣ ਰਹੇ ਆ ਪੂਰੇ ਪੰਜਾਬ 'ਚ, ਉੱਥੇ ਵੀ ਇਹ ਪੂਰੇ ਖਰੜ ਹਲਕੇ ਦੇ ਯੂਥ ਕੋਆਰਡੀਨੇਟਰ ਹੈ ਤੇ ਉੱਥੇ ਵੀ ਇਹਨਾਂ ਨੇ ਬਹੁਤ ਬਾ ਕਮਾਲ ਇਦਾਂ ਦੀਆਂ ਕਰੀਆਂ, ਉੱਥੋਂ ਇਹਨਾਂ ਨੇ ਸਿੱਖਿਆ ਵੀ ਹੈ। ਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਇਹ ਪਹਿਲੇ ਇਨਸਾਨ ਹੋਣਗੇ ਜਿਨ੍ਹਾਂ ਨੇ ਉੱਥੇ ਸਿੱਖ ਕੇ ਆ ਕੇ ਆਪਣੇ ਪਹਿਲਾਂ ਵਾਰਡ 'ਚ, ਆਪਣੇ ਮੁਹੱਲੇ 'ਚ ਤੇ ਖੇਡਾਂ ਵਾਰਡ ਦੀਆਂ ਸ਼ੁਰੂ ਕੀਤਾ। ਤੇ ਤੁਸੀਂ ਦੇਖੋ, ਸਾਡੀਆਂ ਮਾਵਾਂ, ਭੈਣਾਂ, ਬੱਚੇ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਉਹ ਕੀ ਸੀ? ਉਹਦੇ 'ਚ ਕਿਸੇ ਵੀ ਅੱਠ ਸਾਲ ਦੀ ਉਮਰ ਤੋਂ ਲੈ ਕੇ ਸੱਤਰ ਸਾਲ ਦਾ ਕੋਈ ਵੀ ਪਾਰਟਿਸਿਪੇਟ ਕਰਦਾ। ਮੈਨੂੰ ਲੱਗਦਾ ਇਹ ਵੀ ਉਸੇ ਤਰਜ਼ ਤੇ ਰੌਕੀ ਜੀ ਨੇ ਬਾ ਕਮਾਲ ਪੂਰੇ ਏਰੀਏ ਨੂੰ, ਵਾਰਡ ਨੂੰ ਇੱਥੇ ਇਕੱਠਾ ਕਰਿਆ ਨਾਲੇ ਦਸ ਵਜੇ ਤੱਕ। ਤੇ ਅੱਜ ਚਾਰ ਦਿਨ ਹੋ ਗਏ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਚਾਰੇ ਦਿਨ ਇਹਨਾਂ ਦੀ ਸਾਰੀ ਟੀਮ ਨੇ ਇੱਥੇ ਓਮਾ ਜੀ ਪੂਰੀ ਡਿਊਟੀ ਦੇ ਰਹੇ ਆ, ਜੱਗੂ ਜੀ ਪੂਰੀ ਡਿਊਟੀ ਦੇ ਰਹੇ ਹੋ, ਤੁਸੀਂ ਪੱਤਰਕਾਰ ਸਾਹਿਬਾਨ, ਹਰਮੀਤ ਜੀ, ਸਾਰੇ ਦਿਨ ਮਾਸਟਰ ਜੀ ਲੱਗੇ ਹੋਏ ਆ। ਤੇ ਮੈਂ ਕਹਿੰਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਨਵੀਂ ਪਹਿਲ ਹੈ ਕੁਰਾਲੀ ਦੇ ਵਿੱਚ ਵਾਰਡ 'ਚ। ਇਹੋ ਜਿਹੀਆਂ ਖੇਡਾਂ ਆਪਣੇ ਹਰ ਮੁਹੱਲੇ, ਹਰ ਵਾਰਡ 'ਚ ਹੋਣੀਆਂ ਚਾਹੀਦੀਆਂ, ਤਾਂ ਕਿ ਇੱਕ ਤਾਂ ਆਪਣਾ ਭਾਈਚਾਰਾ ਵੀ ਜਿਹੜਾ ਮੁੜ ਕੇ ਆਪਣੇ ਬੱਚੇ ਮੋਬਾਈਲਾਂ 'ਚ ਲੱਗੇ ਰਹਿੰਦੇ ਆ, ਉਹ ਮੋਬਾਈਲਾਂ ਨੂੰ ਦੂਰ ਛੱਡ ਕੇ ਆ ਦੇਖੋ ਚਿੜੀ ਬੱਲਾ ਚੱਲ ਰਿਹਾ, ਵਾਲੀਬਾਲ ਚੱਲ ਰਿਹਾ, ਕਿੰਨੀ ਤਰ੍ਹਾਂ ਦੀਆਂ ਖੇਡਾਂ ਹੈ। ਇਹ ਹਰ ਆਪਾਂ ਨੌਜਵਾਨਾਂ ਨੂੰ ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਤੇ ਇੰਪਲੀਮੈਂਟ ਕਰਨੀਆਂ ਚਾਹੀਦੀਆਂ ਆਪਣੇ ਵਾਰਡ ਮੁਹੱਲੇ 'ਚ।
ਚੇਅਰਮੈਨ ਸਾਹਿਬ, ਜੋ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੁਪਨਾ ਹੋਇਆ ਹੈ ਪੰਜਾਬ ਨੂੰ ਰੰਗਲਾ ਪੰਜਾਬ, ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ, ਤੇ ਉਹਨਾਂ ਨੇ ਕਿਹਾ ਤਾਂ ਕਿ ਮੈਂ ਘਰ ਘਰ ਦੇ ਵਿੱਚ ਖੇਡਾਂ ਪਜਾ ਦਾਂਗਾ, ਇਹ ਉਸੇ ਦਾ ਇੱਕ ਹਿੱਸਾ ਹੈ ਜੀ?
ਮੈਨੂੰ ਲੱਗਦਾ ਜੇ ਤੁਸੀਂ ਇਹ ਇੱਧਰ ਨੂੰ ਕੈਮਰਾ ਘੁਮਾ ਲਓ, ਛੋਟੇ ਛੋਟੇ ਬੱਚੇ, ਮਾਵਾਂ, ਸਾਰੇ ਬਜ਼ੁਰਗ ਤੇ ਨੌਜਵਾਨ ਜਿੰਨੀ ਪੱਧਰ ਤੇ ਖੜੇ ਆ, ਮੈਂ ਪਹਿਲਾਂ ਇਸ ਇਸ ਮੁਹੱਲੇ 'ਚ ਕਦੇ ਇੰਨਾ ਇਕੱਠ ਨਹੀਂ ਦੇਖਿਆ।
ਵੀਰ ਜੀ, ਤੁਸੀਂ ਪਹੁੰਚੇ ਹੋ, ਪੁਰਾਤਨ ਖੇਡਾਂ ਜਿਹੜੀਆਂ ਕੁਰਾਲੀ ਦੇ ਵਾਰਡ ਨੰਬਰ ਛੇ ਦੇ ਵਿੱਚ ਕਰਾਈਆਂ ਜਾ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜਿਹੜਾ ਪਿਛਲੇ ਚਾਰ ਦਿਨਾਂ ਤੋਂ ਇਹ ਸਪੋਰਟਸ ਇਵੈਂਟ ਇੱਥੇ ਚੱਲ ਰਿਹਾ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਵਾਰਡ ਛੇ ਦੇ ਸਾਰੇ ਵਸਨੀਕਾਂ ਨੂੰ, ਉਸ ਤੋਂ ਵੀ ਪਹਿਲਾਂ ਵਧਾਈ ਆ ਸਾਡੇ ਭਰਾ ਰੌਕੀ ਨੂੰ, ਜਿਨੇ ਆ ਸਾਰਾ ਐਫਰਟ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਇੰਨਾ ਸੋਹਣਾ ਉਪਰਾਲਾ ਕੀਤਾ। ਅੱਜ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਅਨਾਉਂਸ ਕੀਤਾ ਜਾ ਰਿਹਾ ਸੀ ਵੀ ਬੱਚੇ ਜਿਹੜੇ ਨੇ, ਨੌਜਵਾਨ ਜਿਹੜੀ ਸਾਡਾ ਯੂਥ ਹੈ, ਬੱਚੇ ਨੇ, ਇਹ ਮੋਬਾਈਲ ਦੇ ਵਿੱਚ ਹੀ ਵੜੇ ਰਹਿੰਦੇ ਨੇ, ਚਾਹੇ ਫੇਸਬੁੱਕ ਹੋਵੇ, ਚਾਹੇ ਕਾਰਟੂਨਸ ਹੋਣ, ਚਾਹੇ ਇਹਨਾਂ ਦੀਆਂ ਕੋਈ ਗੇਮਸ ਹੋਣ। ਤਾਂ ਅੱਜ ਲੋੜ ਹੈ ਬੱਚਿਆਂ ਦੀ ਆਈਸਾਈਟ ਵੀ ਖਰਾਬ ਹੋ ਰਹੀ ਹੈ, ਫਿਜ਼ੀਕ ਵੀ ਨਹੀਂ ਚੰਗੀ ਬਣ ਪਾਉਂਦੀ, ਕਿਉਂਕਿ ਬਚਪਨ ਦੇ ਵਿੱਚ ਜਿਹੜੀ ਨੀਂਵ ਚੰਗੀ, ਇੱਕ ਜੀਵਨ ਦੀ ਨੀਂਵ ਹੈ ਜਿਹੜੀ, ਉਹ ਬਚਪਨ 'ਚ ਰੱਖੀ ਜਾਂਦੀ ਹੈ। ਜੇ ਅੱਜ ਇਹ ਤੰਦਰੁਸਤੀਆਂ ਇਹਨਾਂ ਬੱਚਿਆਂ ਦੇ ਵਿੱਚ ਹੋਣਗੀਆਂ, ਇਹ ਕੋਈ ਐਫਰਟ ਕਰਕੇ ਸਰੀਰ ਕਮਾਉਣਗੇ, ਤਾਂ ਅੱਗੇ ਸੁਚੱਜਾ ਜੀਵਨ ਵੀ ਬਤੀਤ ਕਰਨਗੇ। ਬਹੁਤ ਸੋਹਣਾ ਉਪਰਾਲਾ ਇਹ, ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਬਹੁਤ ਬਹੁਤ ਸਾਰੇ ਪ੍ਰਬੰਧਕਾਂ ਨੂੰ ਵਧਾਈ ਤੇ ਸਾਰੇ ਜਿੰਨੇ ਮੋਹਤਬਾਰ ਸੱਜਣ ਵੀ ਇਸ ਹਲਕੇ ਦੇ, ਇਸ ਕੁਰਾਲੀ ਸ਼ਹਿਰ ਦੇ, ਜੋ ਇਹਨਾਂ ਦੀ ਸਪੋਰਟ ਕਰ ਰਹੇ ਨੇ, ਚਾਹੇ ਉਹ ਆਰਥਿਕ ਤੌਰ ਤੇ ਹੋਵੇ, ਚਾਹੇ ਮੋਰਲੀ ਹੋਵੇ, ਚਾਹੇ ਉਹ ਹਾਜ਼ਰੀ ਦੇ ਕੇ ਹੋਵੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬੱਚਿਆਂ ਦਾ ਉਤਸ਼ਾਹ ਵਧਾਉਣਾ ਜ਼ਰੂਰੀ ਹੈ। ਸਾਡਾ ਜਿਹੜਾ ਪੰਜਾਬ ਆਉਣ ਵਾਲੇ ਸਮੇਂ 'ਚ ਇਸੇ ਯੂਥ, ਇਸੇ ਪਨੀਰੀ ਦੇ ਹੱਥਾਂ 'ਚ ਜਾਣਾ, ਤਾਂ ਸਾਨੂੰ ਲੋੜ ਹੈ ਅੱਜ ਛੇਵੇਂ ਜਿਹੜਾ ਪੰਜਾਬ ਦੇ ਵਿੱਚ ਦਰਿਆ ਵਗਦਾ ਛੇਵਾਂ ਜਿਹੜਾ ਨਸ਼ਿਆਂ ਦਾ, ਉਹਨਾਂ ਤੋਂ ਬਚਾਉਣ ਲਈ ਵੀ, ਮੋਬਾਈਲ ਫੋਨ ਤੋਂ ਬਚਾਉਣ ਲਈ ਸਾਡੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨ ਦੀ। ਤੇ ਬਹੁਤ ਬਹੁਤ ਰੌਕੀ ਜੀ ਤੁਹਾਨੂੰ ਵਧਾਈ, ਬਹੁਤ ਸੋਹਣਾ ਉਪਰਾਲਾ। ਅਸੀਂ ਸਦਾ ਹੀ ਤੁਹਾਡੇ ਨਾਲ, ਜਿੱਥੇ ਮਰਜ਼ੀ ਸਾਡੀ ਇਹੋ ਜਿਹੇ ਇਵੈਂਟਸ ਲਈ ਇਹੋ ਜਿਹੇ ਖੇਡਾਂ ਲਈ ਡਿਊਟੀ ਲਾਓ। ਅਸੀਂ ਦਿਨ ਪਰ ਰਾਤ ਤੁਹਾਡੇ ਨਾਲ ਖੜ੍ਹੇ ਹਾਂ। ਬਹੁਤ ਧੰਨਵਾਦ।
ਪਟਿਆਲਾ ਸਾਹਿਬ, ਜਿਹੜੀਆਂ ਮਾਤਾਵਾਂ ਇਹ, ਭੈਣਾਂ ਇਹ, ਬੀਬੀਆਂ ਇਹ ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਇਹ, ਅੱਜ ਉਹ ਵੀ ਇਸ ਕਹਿ ਲਈਏ ਖੇਡਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਭਾਵੇਂ ਗੇ- ਗੇਮਾਂ ਜਿਹੜੀਆਂ ਵੱਖੋ ਵੱਖਰੀਆਂ ਸੀ।
ਦੇਖੋ, ਮੈਂ ਜਦੋਂ ਉੱਥੋਂ ਐਂਟਰ ਹੋਇਆ, ਸਭ ਤੋਂ ਪਹਿਲਾਂ ਮੇਰੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਫਤਿਹ ਬੁਲਾਈ। ਇੰਨਾ ਉਤਸ਼ਾਹ ਸੀ ਉਹਨਾਂ ਦੇ ਚਿਹਰਿਆਂ ਤੇ, ਇੰਨਾ ਪਿਆਰ ਸੀ, ਇੰਨਾ ਰੋਹਾ ਮਤਲਬ ਰੂਹ ਉਹਨਾਂ ਦੀ ਖਿੜੀ ਪਈ ਸੀ ਬੱਚਿਆਂ ਨੂੰ ਦੇਖ ਕੇ ਵੀ ਉਹਨਾਂ ਦੇ ਬੱਚੇ ਗਰਾਊਂਡ ਦੇ ਵਿੱਚ ਕੋਈ ਬੈਡਮਿੰਟਨ ਖੇਡ ਰਿਹਾ, ਕੋਈ ਰੱਸਾ ਖਿੱਚੀ ਕਰ ਰਹੇ ਨੇ, ਪੁਰਾਤਨ ਖੇਡਾਂ ਨੇ, ਕੋਈ ਵਾਲੀਬਾਲ ਖੇਡ ਰਿਹਾ। ਤਾਂ ਮਾਵਾਂ ਲਈ ਇਹ ਬਹੁਤ ਇੰਪੋਰਟੈਂਟ ਹੈ। ਦੇਖੋ, ਸਾਰਾ ਦਿਨ ਕੋਈ ਹਾਊਸ ਵਾਈਫ ਹੈ ਤਾਂ ਉਹ ਘਰ ਦਾ ਕੰਮ ਕਰਕੇ ਈਵਨਿੰਗ 'ਚ ਜੇ ਘੰਟਾ ਬੱਚਿਆਂ ਦੇ ਨਾਲ ਆਪਾਂ, ਮੈਂ ਜਿਵੇਂ ਮੈਂ ਹਰਮੀਤ ਜੀ ਤੁਹਾਨੂੰ ਵੀ ਕਿਹਾ ਵੀ ਟਗ ਆਫ ਵਾਰ ਚੱਲ ਰਹੀ ਸੀ, ਆਪਾਂ ਰੱਸਾ ਖਿੱਚਣ 'ਚ ਆਪ ਵੀ ਨਾਲ ਬੱਚੇ ਬਣ ਜਾਂਦੇ। ਤਾਂ ਮੈਂ ਮੇਰਾ ਅਪੀਲ ਵੀ ਹੈ ਹਰ ਇੱਕ ਬਜ਼ੁਰਗ ਨੂੰ ਜਾਂ ਆਪਣੇ ਗਰੋਨ ਅਪ ਜਿਹੜੇ ਅਡਲਟਸ ਨੇ ਉਹਨਾਂ ਲਈ ਵੀ ਤੁਸੀਂ ਬੱਚਿਆਂ ਨਾਲ ਆ ਕੇ ਸ਼ਾਮ ਨੂੰ ਘੰਟਾ ਬੱਚੇ ਜ਼ਰੂਰ ਬਣਿਆ ਕਰੋ, ਤੁਹਾਡੀ ਹੈਲਥ ਵੀ ਇੰਪਰੂਵ ਹੋਊਗੀ, ਤੁਹਾਡਾ ਜੀਵਨ ਵੀ ਇੰਪਰੂਵ ਹੋਊ।
ਅ, ਬਿਲਕੁਲ ਸਰਕਾਰਾਂ ਨੂੰ ਇਸ ਤੋਂ ਜਿਹੜੀ ਅ, ਕਹਿ ਲਈਏ ਵੀ ਸਿੱਖ ਵੀ ਮਿਲਦੀ ਹੈ ਕਿ ਜੇਕਰ ਇਸ ਤਰ੍ਹਾਂ ਖੇਡਾਂ ਕਰਵਾਈਆਂ ਜਾਣ ਤਾਂ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਹੜ੍ਹ ਵਗ ਰਿਹਾ ਉਸ ਨੂੰ ਵੀ ਜਿਹੜਾ ਖਤਮ ਕੀਤਾ ਜਾ ਸਕਦਾ।
ਜੇ ਜੇ ਦੇਖੋ, ਦੁਖਦਾਈ ਗੱਲ ਇਹੀ ਹੈ, ਜੇ ਸਰਕਾਰਾਂ ਨੇ ਕੁਛ ਇਹਨਾਂ ਨੇ ਕਰਨਾ ਹੁੰਦਾ ਤਾਂ ਬਹੁਤ ਕੁਛ ਹੋ ਸਕਦਾ ਸੀ। ਉਰੇ ਜਿਹੜੇ ਕਬੱਡੀ ਦੇ ਮੈਚ ਹੁੰਦੇ ਸੀ, ਹੋਰ ਗੇਮਸ ਹੁੰਦੀਆਂ ਸੀ, ਉਹ ਬੰਦ ਹੋ ਗਈਆਂ। ਸਾਡੇ ਐਨੀਮਲ ਹਸਬੈਂਡਰੀ ਦੇ ਵਿੱਚ ਜਿਹੜੇ ਸ਼ੋਜ਼ ਹੁੰਦੇ ਸੀ ਘੋੜਿਆਂ ਦੇ, ਹਰ ਬਰੀਡ, ਹਰ ਐਨੀਮਲ ਨੂੰ ਲੈ ਕੇ, ਮੱਝ, ਗਾਂ, ਬੱਕਰੀ ਤੋਂ ਲੈ ਕੇ ਹਰ ਚੀਜ਼ ਦੇ ਸ਼ੋਜ਼ ਹੁੰਦੇ ਸੀ, ਉਹ ਬੰਦ ਹੋ ਗਏ। ਤਾਂ ਸਾਨੂੰ ਹਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਜ਼ਰੂਰ ਸਾਡੀ ਨੌਜਵਾਨੀ ਵੱਲ ਧਿਆਨ ਦਿੱਤਾ ਜਾਵੇ, ਇਹੋ ਜਿਹੀਆਂ ਖੇਡਾਂ ਨਾਲ ਬੱਚਿਆਂ ਨੂੰ ਜੋੜਿਆ ਜਾਵੇ। ਧੰਨਵਾਦ।
ਜੀ, ਸਪੈਸ਼ਲ ਪਹੁੰਚੇ ਹੋ ਖਰੜ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਜੀ, ਜਿੱਦਾਂ ਮਾਨ ਸਾਹਿਬ ਨੇ ਵੀ ਇਹ ਉਪਰਾਲਾ ਕੀਤਾ, ਵ- ਵਤਨ ਪੰਜਾਬ ਦੀਆਂ ਖੇਡਾਂ ਹੁੰਦੀਆਂ ਨੇ ਔਰ ਸਟੇਡੀਅਮਾਂ ਤੇ ਬਹੁਤ ਜ਼ੋਰ ਦਿੱਤਾ ਜਾ ਰਿਹਾ ਕਿ ਨਵੇਂ ਨਵੇਂ ਸਟੇਡੀਅਮ ਬਣ ਰਹੇ ਆ ਕਿ ਬੱਚੇ ਇੱਧਰਲੇ ਪਾਸੇ ਲੁ- ਜੁੜਨ। ਉਹ ਅੱਜ ਦਾ ਜਿਹੜਾ ਜ਼ਮਾਨਾ ਚੱਲ ਰਿਹਾ, ਬੱਚੇ ਮੋਬਾਈਲਾਂ 'ਚ ਹੀ ਲੱਗੇ ਹੋਏ ਨੇ, ਕੋਈ ਫਿਜ਼ੀਕਲ ਐਕਟੀਵਿਟੀਆਂ ਤੇ ਬੱਚਿਆਂ ਦੀ ਰਹਿ ਹੀ ਨਹੀਂ ਗਈਆਂ। ਸਕੂਲਾਂ ਤੋਂ ਬਾਅਦ ਟਿਊਸ਼ਨਾਂ ਤੇ ਮੋਬਾਈਲਾਂ ਤੇ ਲੱਗ ਕੇ ਹੀ ਕੰਮ ਵੀ ਸਾਰਾ ਮੋਬਾਈਲਾਂ ਤੇ ਆਉਂਦਾ। ਸੋ ਇੱਕ ਬੜਾ ਵਧੀਆ ਉਪਰਾਲਾ ਮੈਂ ਦੇਖਿਆ ਅੱਜ, ਔਰ ਮੇਨ ਇਹ ਦੇਖਿਆ ਵੀ ਛੋਟੇ ਛੋਟੇ ਬੱਚੇ, ਲੇਡੀਜ਼, ਭੈਣਾਂ, ਮਾਤਾਵਾਂ ਸਾਰੇ ਜਣੇ ਲੱਗੇ ਹੋਏ ਨੇ। ਸੋ ਬਹੁਤ ਵਧੀਆ ਲੱਗਿਆ ਔਰ ਇਦਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਆ, ਵਧੀਆ ਰਹੇਗਾ।
ਕਿਤੇ ਨਾ ਕਿਤੇ ਟੈਨਸ਼ਨ ਤੋਂ ਮੁਕਤ ਵੀ ਹੋ ਜਾਂਦੇ ਆ ਲੋਕ ਜਦੋਂ ਅਜਿਹਾ ਕੁਝ ਦੇਖਦੇ ਨੇ।
ਬਿਲਕੁਲ ਸਹੀ ਗੱਲ ਹੈ ਜੀ, ਜੋ ਸਾਰਿਆਂ ਨੂੰ ਦੇਖਦੇ ਆਪਣੇ ਆਪ ਹੀ ਜੀ ਕਰਦਾ ਕਿ ਆਪਾਂ ਵੀ ਪਾਰਟਿਸਿਪੇਟ ਕਰੀਏ। ਸੋ ਇੱਕ ਦੂਜੇ ਨੂੰ ਦੇਖ ਦੇਖ ਕੇ ਕੋਈ ਸ਼ਰਮ ਵਾਲੀ ਨਹੀਂ ਚੀਜ਼ ਰਹਿੰਦੀ ਕਿ ਹਾਂ ਮੈਂ ਇਹ ਕਰ ਨਹੀਂ ਸਕਦਾ ਜਾਂ ਨਹੀਂ ਕਰ ਸਕਦਾ। ਜਿੰਨਾ ਜਿੰਨਾ ਜਿਹਦੇ 'ਚ ਯੋਗਦਾਨ ਹੁੰਦਾ ਬੰਦਾ ਪਾਉਂਦਾ ਇਹ ਚੀਜ਼ਾਂ 'ਚ।
ਠੀਕ ਹੈ ਬੰਟੀ ਜੀ, thank you.
Thank you ਜੀ।
ਵਾਰਡ ਵਾਈਜ਼ ਕਰਵਾਈਆਂ ਗਈਆਂ, ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਲੈ ਕੇ ਜਿਹੜੇ ਆ ਅ, ਵੱਖ-ਵੱਖ ਤਰ੍ਹਾਂ ਦੇ ਪਾਰਟੀਸਪੇਟ ਉਹਨਾਂ ਤੋਂ ਕਰਵਾਏ ਗਏ ਆ। ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ ਜੀ?
ਬਹੁਤ ਵਧੀਆ ਉਪਰਾਲਾ ਹੈ ਜੀ ਔਰ ਸਾਡੇ ਛੋਟੇ ਬੱਚਿਆਂ ਨੂੰ ਬਹੁਤ ਮਨ ਖੁਸ਼ ਹੋਇਆ ਕਿ ਛੋਟੀ ਪਨੀਰੀ ਸਾਡੀ, ਜਿਨ੍ਹਾਂ ਨੂੰ ਵਿਰਾਸਤੀ ਸਾਡੀਆਂ ਖੇਡਾਂ ਜਿਵੇਂ ਕਿ ਰੱਸਾ ਕੱਸੀ ਹੋ ਗਈ
ਰੋਕੀ ਓਏ।
ਉਹ ਬਾਈ ਨੇ ਵੀ ਖਿੱਚਣੀ ਰੱਸਾ।
ਔਰ ਵਾਲੀਬਾਲ ਔਰ ਬੈਡਮਿੰਟਨ ਵਰਗੀਆਂ ਵਧੀਆ ਗੇਮਾਂ, ਸਟੈਂਡਰਡ ਦੀਆਂ ਗੇਮਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ।
ਅੱਠ ਅੱਠ ਦਾ ਹੋਊਗਾ ਮੈਚ, ਫਾਲਤੂ ਬੰਦਾ ਨਹੀਂ ਹੋਊਗਾ ਜੀ।
ਔਰ ਇਸ ਤੋਂ ਮੈਂ ਤਾਂ ਕਹਾਂਗਾ ਕਿ ਜਿਵੇਂ ਕਿ ਇੱਕ ਨਾਅਰਾ ਦਿੱਤਾ ਸਾਡੇ ਰੋਕੀ ਵੀਰ ਨੇ ਕਿ ਨਸ਼ਿਆਂ ਤੋਂ ਅਤੇ ਆਪਣਾ ਮੋਬਾਇਲ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਖੇਡਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ।
ਅੱਠ ਉਰੀ
ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਹੈ ਜੀ।
ਆਪ ਹੀ ਕਰ ਲਓ ਯਾਰ ਆਪਣੇ ਬੰਦੇ। ਅੱਠ ਬੰਦੇ ਇੱਧਰ ਪੂਰੇ ਹੋ ਗਏ, ਉਹ ਫਿਰ ਲਾਈਨ 'ਚ ਖੜੋ।
ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਸਮੇਂ-ਸਮੇਂ ਸਿਰ ਕਰਵਾਈਆਂ ਜਾ ਰਹੀਆਂ।
ਅੱਠ ਬੰਦੇ, ਅੱਠ ਬੰਦੇ ਇੱਧਰ ਖੜ ਜਾਓ।
ਔਰ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਵੀ ਇੱਕ ਸੁਪਨਾ ਕਿ ਸਾਡਾ ਨੌ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਨੌਜਵਾਨ ਖੇਡਾਂ ਨਾਲ ਜੁੜਨ ਔਰ ਸਾਡੇ ਬੱਚੇ, ਨਵੀਂ ਪਨੀਰੀ ਸਾਡੀ, ਇਹ ਵੀ ਸਾਡੀ, ਇਹਨੂੰ ਇਹਦੇ 'ਚ ਇੱਕ ਜਿਹੜਾ ਮੋਬਾਇਲ ਦਾ ਇੱਕ ਬਹੁਤ ਵੱਡਾ ਰੋਗ ਬੱਚਿਆਂ ਨੂੰ ਲੱਗਿਆ, ਉਸ ਤੋਂ ਵੀ ਨਿਜਾਤ ਮਿਲੇ।
ਅੱਠ ਛੱਡੋ, ਅੱਠ ਤੋਂ ਜ਼ਿਆਦਾ ਨਹੀਂ। ਹਾਂਜੀ, ਇਮਾਨਦਾਰੀ ਦੇ ਨਾਲ ਜਿਹੜੇ ਵੀਰਾਂ ਨੇ ਰੱਸਾ ਖਿੱਚਣਾ, ਇਮਾਨਦਾਰੀ ਦੇ ਨਾਲ ਅੱਠ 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 ਬੰਦੇ ਇੱਧਰ ਖੜ ਜਾਓ, ਅੱਠ ਵੀਰ ਇੱਧਰ ਖੜ ਜਾਓ।
ਔਰ ਮੈਂ ਰੋਕੀ ਜੀ ਨੂੰ ਵਧਾਈ ਦੇ ਪਾਤਰ ਹਾਂ, ਜਿਨ੍ਹਾਂ ਨੇ ਐਡਾ ਵੱਡਾ ਇਹ ਸਾਡਾ ਪੰਜਾਬ ਸਰਕਾਰ ਦੇ ਮਾਰਗਦਰਸ਼ ਨਕਸ਼ੇ 'ਤੇ ਚੱਲਦੇ ਹੋਏ ਜੋ ਇੱਕ ਮਾਨ ਸਾਹਿਬ ਨੇ ਬੀੜਾ ਚੁੱਕਿਆ ਕਿ ਖੇਡਾਂ ਦੇ ਨਾਲ ਸ- ਨੌਜਵਾਨਾਂ ਨੂੰ ਜੋੜਨਾ, ਉਸ ਦੇ ਲਈ ਇਹ ਮੈਂ ਤਾਂ ਕਹੂੰਗਾ ਵਧਾਈ ਦੇ ਪਾਤਰ ਹੈ ਜੀ। ਧੰਨਵਾਦ।
ਜੀ, ਕਾਫੀ ਵਧੀਆ ਜਿਹੜਾ ਤੁਸੀਂ ਇਹ ਬੰਦੋਬਸਤ ਕੀਤਾ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਛੋਟੇ ਛੋਟੇ ਬੱਚੇ ਖੁਸ਼ ਹੈ, ਮਾਤਾਵਾਂ ਖੁਸ਼ ਹੈ, ਭੈਣਾਂ ਖੁਸ਼ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਵੀ ਮੈਂ ਸਿੱਖ ਕੇ ਆਇਆ ਤਾਂ ਕਿਤੋਂ ਮੈਂ ਦੇਖਿਆ ਸੀਗਾ ਬਾਹਰ ਜਦ ਅਸੀਂ ਜਾਂਦੇ ਇਲੈਕਸ਼ਨਾਂ ਦੇ ਵਿੱਚ, ਉੱਥੇ ਜਦ ਆਹ ਚੀਜ਼ਾਂ ਹੁੰਦੀਆਂ ਤੀਆਂ, ਉੱਥੇ ਹੀ ਦੇਖ ਕੇ ਮੈਂ ਆਪਣੇ ਵਾਰਡ ਦੇ ਵਿੱਚ ਕਰਵਾਇਆ ਹੈ ਟੂਰਨਾਮੈਂਟ ਜਿਹੜਾ ਛੋਟਾ ਲੈਵਲ ਦਾ, ਵੀ ਹਾਂ ਜਿਹੜੇ ਲੇਡੀਜ਼ ਨਹੀਂ ਬਾਹਰ ਜਾ ਸਕਦੀ ਹੈਗੀ, ਕਿਤੇ ਆਪਣੇ ਘਰ ਦੇ ਵਿੱਚ ਕੰਮ ਕਰਦੀਆਂ ਰਹਿੰਦੀਆਂ, ਉਹਨਾਂ ਨੂੰ ਵੀ ਇੱਥੇ ਉਰੇ ਮੌਕਾ ਦਿਆ ਗਿਆ ਵੀ ਹਾਂ ਖੇਲੋ ਉਰੇ। ਹੁਣ ਮੈਂ ਸਾਰਿਆਂ ਦੇ, ਜਿੰਨੇ ਪਰਿਵਾਰ ਮੇਰਾ ਆਇਆ ਉਰੇ, ਮੈਂ ਸਾਰਿਆਂ ਦਾ ਦਿਲ ਤੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰੈਸ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਸ ਜੀ, ਵਾਹਿਗੁਰੂ ਜੀ ਕਾ।
ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਆਰਗੇਨਾਈਜ਼ਰਸ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਇਹ ਬਹੁਤ ਵਧੀਆ ਕਦਮ ਚੁੱਕਿਆ ਕਿ ਜੋ ਖੇਡਾਂ ਦਾ ਰੁਝਾਨ ਹੈ, ਉਹ ਬੰਦੇ ਨੂੰ ਮੈਂਟਲੀ ਵੀ ਫਿੱਟ ਰੱਖਦਾ, ਫਿਜ਼ੀਕਲੀ ਵੀ ਫਿੱਟ ਰੱਖਦਾ ਔਰ ਇੱਧਰ ਉੱਧਰ ਧਿਆਨ ਜਾਣ ਤੋਂ ਰੋਕਦਾ। ਜੋ ਮੈਂ ਅੱਜ ਦੇ ਇਸ ਮੌਕੇ 'ਤੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਉਪਰਾਲਾ ਕਰਦੇ ਰਹਿਣਗੇ।
ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ, ਕਿਉਂਕਿ ਬੱਚੇ ਮੋਬਾਈਲ ਦੇ ਨਾਲ ਬਹੁਤ ਜ਼ਿਆਦਾ ਜੁੜਦੇ ਸੀਗੇ?
ਜਿੰਨਾ ਚਿਰ ਬੱਚੇ ਖੇਡਾਂ 'ਚ ਧਿਆਨ ਦੇਣਗੇ, ਉਨਾ ਚਿਰ ਤਾਂ ਮੋਬਾਈਲ ਤੋਂ ਰਾਹਤ ਮਿਲੇਗੀ ਔਰ ਆਪਣਾ ਧਿਆਨ ਇੱਕ ਕੰਸਟਰਕਟਿਵ ਸਿਸਟਮ ਵੱਲ ਲਗਾਉਣਗੇ ਔਰ ਆਪਣੇ ਜੋ ਆਉਣ ਵਾਲਾ ਫਿਊਚਰ ਉਹਨੂੰ ਵਧੀਆ ਬਣਾਉਣਗੇ।
ਠੀਕ ਹੈ। ਪ੍ਰੋਪਰਾਈਟਰ ਪੰਜਾਬ ਕਾਪੀ ਮੈਨੂਫੈਕਚਰਿੰਗ ਕੁਲਾਲੀ ਤੋਂ ਹੈ। ਮੈਂ ਕਹਿਣਾ ਚਾਹੁੰਦਾ ਹੈ ਕਿ ਬੱਚਿਆਂ ਨਾਲ ਹੀ ਸੰਸਾਰ ਹੈ, ਅਗਰ ਬੱਚੇ ਹੈ ਤਾਂ ਸੰਸਾਰ ਹੈ। ਜਿੱਥੇ ਬੈਠ ਕੇ ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗੇ। ਜਿਵੇਂ ਭਗਵੰਤ ਮਾਨ ਹੈਲਥ ਤੇ ਐਜੂਕੇਸ਼ਨ ਨੂੰ ਲੈ ਕੇ ਅੱਗੇ ਵਧ ਰਹੇ ਹੈ, ਐਦਾਂ ਇਹਨਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ, ਠੀਕ ਹੈ, ਰੱਥੇ ਨੂੰ ਲੱਗੋ, ਧੰਨਵਾਦ।
ਹੈ ਜੀ।